ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚੋਪਈ ਹਮਰੇ ਕਰੋ ਹਾਦਰ ਰਚਾ ਪੂਰਨ ਹੋਏ ਚਿਤ ਕੀ ਚਾ ਤਵ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਬੋ ਆਪ ਹਾਦੈ ਮੋਹਿ ਬਚਾਵੋ ਸਕੇ ਬਸੈ ਮੋਰੋ ਪਰਵਾਰਾ ਸੇਵਕ ਸਿਕਸਵੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰੀਐ ਸਬੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਅਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ राख मोय राखण हारे साहि संत सा प्यारे दीन बंद दुष्टण के हंता तुमह परि कंता काल पाए ब्रह्मा बक्तरा काल पाए शिव जु अब काल पाए कर विष्ण प्रकाशा सकल काल का किया तमाशा जवन काल जोगी शिव की ओ राज ब्रह्मा ज्योति जवन काल सो लोक स्वारा नमस्कार है ताहे हमारा ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲਮੋ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸ ਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬੇ ਉਦਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬੇ ਆਕਰਖ ਕਰਤ ਹੋ ਕਬਹੁ ਤਮੈ ਮਿਲਤ ਦੇ ਤਰ ਸਭੁ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਪੂਜ ਉਚਾਰੈ ਤੁਮ ਸਭ ਹੀ ਤੇ ਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਰੰਕਾਰ ਨਿਵਿਕਾਨ ਨਰਲਾਬੇ ਆਦਾ ਨੀਲਾ ਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਨਨ ਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤਨ ਨ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪਨ ਉਪਸਰੂਪਾਰੰਕ ਪਿਉ ਰਾਪ ਕਹਿ ਪੁੱਪਾ ਅੰਡਜ ਜੇ ਰਜ ਸਿਤਜ ਕਿੰਨੇ ਉਤਪਜ ਖਾਨ ਬਹੌ ਰਚ ਦਿਨੇ ਕਉਫਲ ਰਾਜਾ ਹ ਬੈਠਾ ਕਉ ਸਿੰਪ ਸੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂਪ ਸਿਆੰਪਵਾ ਅਵਰੱਛਾ ਮੇਰੀ ਤੁਮ ਕਰੋ ਸਿੱਖੋ ਬਾਰਾ ਸਿੱਖ ਸੰਗਰੋ ਦੁਸ਼ਟ ਜੇਤ ਉਟਵਤ ਉਤਪਾਤਾ ਸਕਲਮਲੇਚ ਕਰੋ ਰਣ ਘਾਤਾ ਜੇ ਅਸਤੁ ਜਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖੈ ਤਵੇ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿ ਨਹ ਰਚਾਏ ਤਾਂ ਸਭ ਕਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨਕ ਮੋਹ ਹਰ ਹੋ ਰਿੱਦਿ ਸਿੱਧ ਕਰ ਮੋਹ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ੴ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਚਾ ਤਵ ਚਨਨ ਨਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਬੋ ਆਪ ਹਾਦੈ ਮੋਹੇ ਬਚਾਵੋ ਸਕੇ ਬਸੈ ਮੋਰੋ ਪਰਵਾਰਾ ਸੇਵਕ ਸਿਕਸਵੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਬੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਅਬਰਿਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂਜੋ ਕਰਿਓ ਰੱਛਾ राख लियो मोय राखण हारे साहे संत साय प्यारे दीन बंद दुष्टन के हंता तुम चतुर्दा काल पाए ब्रह्मा बक्तरा काल पाए शिव जू अक्तरा काल पाए कर प्रश्न प्रकाशा सकल काल का किया तमाशा जवन काल जोगी शिव की ओ राज ब्रह्मा ज्योति जवन काल सो लोक स्वारा नमस्कार है ताहे हमारा ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮੋ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬੇ ਉਦ ਕਰਖ ਕਰਾ ਕਰਤਾ ਰਾ ਪ੍ਰਜਾ ਤਰ ਤਪ ਦੇ ਅਪਾਰਾ ਜਬੇ ਆ ਕਰਖ ਕਰਤ ਹੋ ਕਬਹੁ ਤਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪਿ ਆਪਣੇ ਪੂਜੋ ਚਾਰੈ ਤੁਮ ਸਭੀ ਤੇ ਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਰੰਕਾਰ ਨਿਵਕਾ ਨਰਲਾਬੇ ਆਦਾ ਨੀਲਾ ਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵਣਾ ਪਾਵਤ ਬੇਦਾ ਤਾਕੋ ਕਿਰਪਾ ਹਨ ਨਾਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤ ਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤਏ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਰੁ ਪਨੁ ਉਪਸਰੁ ਪਾਰੰਕ ਪਿਉ ਰਾਪ ਕਹਿ ਪੁਪਾ ਅੰਡਜ ਜੇ ਰਜ ਸਿਤਜ ਕਿੰਨੇ ਉਤਪਜ ਖਾਨ ਬਹੋਰ ਚ ਦਿਨੇ ਕਉ ਫਲ ਰਾਜਾ ਹ ਬੈਠਾ ਕਉ ਸਿੰਪ ਪਰ ਸਿੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪ ਵਾਜੁਗਾ ਸਰੂਪ ਸਿਆੰਪਵਾ ਅਵ ਰੱਛਾ ਮੇਰੀ ਤੁਮ ਕਰੋ ਸਿਖੋ ਭਾਰਾ ਸਿਕ ਸੰਗਰੋ ਦੁਸ਼ਟ ਜੇਤ ਉਟਵਤ ਉਤਪਾਤਾ ਸਕਲਮਲੇਚ ਕਰੋ ਰਣ ਕਾਤਾ ਜੇ ਅਸਤੁ ਚ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖੈ ਤਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਹਿ ਹੈ ਰਛਾਏ ਤਾਂ ਸਭ ਕਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧਿ ਸਿਧਿ ਕਰਮੋ ਸਭ ਹੋਏ ਦੁਸ਼ਟ ਸਾਸ ਵੈਸ ਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਪਕੀ ਚਾ ਤਵ ਚਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਬੋ ਆਪ ਹਾਦੈ ਮੋਹੇ ਬਚਾਵੋ ਸਿੱਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਬੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਅਬਰਿਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ राख मोय राखण हारे साहु संत सा प्यारे दीन बंद दुष्टण के हंता तुम परि कंता काल पाए ब्रह्मा बपत्रा काल पाए शिव जु अब काल पाए कर विष्ण प्रकाशा सकल काल का, का किया तमाशा जवन काल जोगी शिव की ओ राज ब्रह्मा जो जवन काल सो लोक स्वारा नमस्कार है ताहे हमारा ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੁੱਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬਿਉਦ ਕਰਖ ਕਰਾ ਕਰਤਾ ਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਪੂਜੋ ਚਾਰੈ ਤੁਮ ਸਭ ਹੀ ਤੇ ਰਾਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾਰ ਨਿਵਕਾਨ ਨਰਲਾਬੇ ਆਦਾ ਨੀਲਾਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਨਨ ਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤਨ ਨ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨ ਜਾਏ ਪ੍ਰਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਰੁ ਪਨੁਪਸੁਰੁਪਰੰਕ ਪਿਓ ਰਾਪ ਕਹਿ ਪੁਪਾ ਅੰਡਜ ਜੇ ਰਜ ਸਿਤਜ ਕਿੰਨੇ ਉਤਪਜ ਖਾਨ ਬਹੋਰਚ ਦਿਨੇ ਕਉਫਲ ਰਾਜਾ ਹ ਬੈਠਾ ਕਉ ਸਿਮਟ ਪਰ ਸਿੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵਾ ਜੁਗਾ ਸਰੂਪ ਸਿਆੰਪਵਾ ਅਵਰੱਛਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਕ ਸੰਗਰੋ ਦੁਸ਼ਟ ਜੇਤ ਉਟਵਤ ਉਤਪਾਤਾ ਸਕਲਮਲੇਚ ਕਰੋ ਰਣ ਕਾਤਾ ਜੇ ਅਸਤੁ ਚਿਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖੈ ਤਵੇ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਤ ਨਹਿ ਰਚਾਏ ਤਾਂ ਸਭ ਕਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨਕ ਮੋਹ ਹਰ ਹੋ ਰਿੱਦਿ ਸਿੱਧ ਕਰ ਮੋਹ ਸਭ ਹੋਏ ਦੁਸ਼ਟ ਸਾ ਸਵੈ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜਿੰਨਰ ਨਾਮ ਤੇਹਾਰੋ ਕਾਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰਵ ਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰਵ ਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚੋ ਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਚਾ ਤਵ ਚਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੁਸ਼ਟ ਸੁਭਾਅ ਤੁਮ ਕਾਬੋ ਆਪ ਹਾਦੈ ਮੋਹੇ ਬਚਾਵੋ ਸਕੇ ਬਸੈ ਮੋਰੋ ਪਰਵਾਰਾ ਸੇਵਕ ਸਿਕਸਵੈ ਕਰਤਾਰਾ मोर अच्छा निज कर दे करिए सब को आसंगरिये पूर्ण हो हमारी आसा की रह प्यासा तुम्हें अवरण तुम ते पाओ सेवक सिख हमारे तारी चुन चुन सत्र हमारे मारिय आप हाद मुझे अभरिय मरण काल का त्रास जो सदा हमारे पच्चा श्रेयस्तु जो करियो रच्छा राख लो राखण हारे साहि संत साहे प्यारे दीन बंध दुष्टण के हंता तुमह परि कंता काल पाए ब्रह्मा बक्तरा काल पाए शिव जु अब काल पाए कर विष्ण प्रकाशा सकल काल का किया तमाशा जवन काल जोगी शिव की ओ बेद राज ब्रह्मा ज्योति जवन काल सो लोक स्वारा नमस्कार है ताहे हमारा ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲਮੋ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸ ਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬੇ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਬੇ ਆ ਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਪੂਜ ਉਚਾਰੈ ਤੁਮ ਸਭੀ ਤੇ ਰੈ ਦ੍ਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਰੰਕਾਰ ਨਿਵਕਾਨ ਨਰਲਾਬੇ ਆਦਾ ਨੀਲਾ ਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵਣਾ ਪਾਵਤ ਵੇਦਾ ਤਾਕੋ ਕਿਰਪਾ ਹਨਨ ਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤ ਨ ਨ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਰੁ ਪਨੁ ਉਪਸਰੁ ਪਾਰੰਕ ਪਿਉ ਰਾਪ ਕਹਿ ਪੁਪਾ ਅੰਡਜ ਜੇ ਰਜ ਸਿਤਜ ਕਿੰਨੇ ਉਤਪਜ ਖਾਨ ਬਹੋਰਚ ਦਿਨੇ ਕਉਫਲ ਰਾਜਾ ਹ ਬੈਠਾ ਕਉ ਸਿੰਪ ਸੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂਪ ਸਿਆੰਪਵਾ ਅਵਰੱਛਾ ਮੇਰੀ ਤੁਮ ਕਰੋ ਸਿਖੋ ਭਾਰਾ ਸਿਖ ਸੰਗਰੋ ਦੁਸ਼ਟ ਜੇਤ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸਤੁ ਚਿਤਵਸਰਨੇ ਪਰੇ ਤਿਨਕੇ ਦੁਸ਼ਟ ਦੁਖੈ ਤਵੇ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿ ਨਹਿ ਰਛਾਏ ਤਾਂ ਸਭ ਕਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇ ਤਾਪ ਤਨਕ ਮੋਹ ਹਰ ਹੋ ਰਿੱਧ ਸਿਧ ਕਰ ਮੋਹ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਵਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ੴ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਣਤੀ ਚੋਪਈ ਹਮਰੇ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਵ ਚੰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਭੈ ਤੁਮ ਕਾਬੋ ਆਪਹਾ ਦੇ ਮੋਹੇ ਬਚਾਵੋ ਸਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਬੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੇ ਅਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ राख लियो मोय राखण हारे साहे संत साहे प्यारे दीन बंद दुष्टन के हंता तुम चतुर्दा काल पाए ब्रह्मा बक्तरा काल पाए शिव जू अक्तरा काल पाए कर प्रसन्न प्रकाशा सकल काल का किया तमाशा जवन काल जोगी की शिव कीज ब्रह्मा ज्योति जवन काल सो लोक स्वारा नमस्कार है ताहे हमारा ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਣ ਕੋ ਸਭ ਗੁਣ ਸੁਖ ਦਿਯੋ ਸਤਰਣ ਕੋ ਪਲਮੋ ਬਦਕਿਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਤੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬੇ ਉਦ ਕਰਖ ਕਰਾ ਕਰਤਾ ਰਾ ਪ੍ਰਜਾ ਤਰ ਤਬ ਦੇ ਅਪਾਰਾ ਜਬੇ ਆ ਕਰਖ ਕਰਤ ਹੋ ਕਬਹੂ ਤੁਮ ਮੈ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਪੂਜ ਉਚਾਰੈ ਤੁਮ ਸਭੀ ਤੇ ਰਤ ਰਾਲਮ ਜਾਣਤ ਬੇਦ ਭੇਦ ਹਰਿਆਲਮ ਨਰੰਕਾਰ ਨਿਵਕਾ ਨਰਲਾਬੇ ਆਦਾ ਨੀਲਾਨਾਦ ਸੰਬ ਤਾਕਾ ਮੂੜ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਨਾਨਮਾਨਤ ਮਹਾਮੂੜ ਕਚ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿੰਤ ਨੈ ਪਿਵਾ ਆਪੇ ਆਪਣੇ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨਾ ਜਾਏ ਪ੍ਰਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕਰੁ ਪਨੁ ਉਪਸਰੁ ਪਾਰੰਕ ਪਿਉ ਰਾਪ ਕਹਿ ਪੁਪਾ ਅੰਡਜ ਜੇ ਰਜ ਸਿਤਜ ਕਿੰਨੇ ਉਤਪਜ ਖਾਨ ਬਹੋਰਚ ਦਿਨੇ ਕਉਫਲ ਰਾਜਾ ਹ ਬੈਠਾ ਕਉ ਸਿੰਪ ਪਰ ਸਿੰਘ ਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਇ ਚੰਪ ਵਾਜੁਗਾ ਸਰੂਪ ਸਿਆੰਪ ਵਾ ਅਵਰੱਛਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਕ ਸੰਗਰੋ ਦੁਸ਼ਟ ਜੇਤ ਉਟਵਤ ਉਤਪਾਤਾ ਸਕਲਮਲੇਚ ਕਰੋ ਰਣ ਕਾਤਾ ਜੇ ਅਸਤੁ ਚਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖੈ ਤਵੇ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿ ਨਹ ਰਚਾਏ ਤਾਂ ਸਭ ਕਲਾ ਦੁਸ਼ਟ ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਸਾ ਸਵੈ ਸਕੇ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਾਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਲੈ ਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪਹਾ ਲੈ ਹੋ ਬਾਰੇ ਸਰ ਉਠੋਰ ਮੋ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ